ਜਦ 1947 ਚ ਵੰਡ ਹੋ ਰਹੀ ਹੈ, ਜਿਨਾਹ ਪ੍ਰਧਾਨ ਮੰਤਰੀ ਪਾਕਿਸਤਾਨ ਦਾ, ਉਹਨਾਂ ਨੂੰ ਬੁਲਾ ਕੇ ਕਿਹਾ, ਕਹਿੰਦਾ, ਉਰੇ ਆ। ਕਹਿੰਦਾ, ਮਾਸਟਰ ਤਾਰਾ ਸਿੰਘ, ਪੰਜਾਬੀ ਸੂਬਾ ਮਿਲਦਾ ਲੈ ਲਾ, ਦਿੱਲੀ ਤੱਕ ਮਿਲਦਾ, ਐਡਾ ਵੱਡਾ ਪੰਜਾਬੀ ਸੂਬਾ ਮਿਲਦਾ, ਲੈ ਲਾ। ਕਹਿੰਦਾ, ਜੀ ਹਾਂ, ਮੈਂ ਲੈਣ ਆਇਆ। ਕਹਿੰਦਾ, ਮੈਂ ਇਹਨਾਂ ਨੂੰ ਦੇਖਿਆ, ਮੈਂ ਪਾਕਿਸਤਾਨ ਤਾਂ ਅੱਡ ਕਰਾਇਆ, ਤਾਂ ਜਿੱਦ ਨਾਲ ਲਿਆ ਹੈ, ਕਿਉਂਕਿ ਤੁਸੀਂ ਇਹਨਾਂ ਨੂੰ ਗੁਲਾਮ ਦੇਖਿਆ। ਜਿੱਦਣ ਸੱਤਾ ਇਹਨਾਂ ਦੇ ਹੱਥ 'ਚ ਆ ਗਈ, ਇਹ ਤੁਹਾਡੇ ਟੁਕੜੇ ਟੁਕੜੇ ਕਰ ਦੇਣਗੇ, ਤੁਹਾਡੀਆਂ ਪੱਗਾਂ ਲਾਹ ਕੇ ਲੈ ਜਾਣਗੇ, ਤੁਹਾਡੀਆਂ ਧੀਆਂ ਭੈਣਾਂ ਕੱਢ ਕੇ ਲੈ ਜਾਣਗੇ, ਤੁਹਾਡੀਆਂ ਜਾਇਦਾਦਾਂ, ਤੁਹਾਡਾ ਸਭ ਕੁਝ ਖੋਹ ਕੇ ਲੈ ਜਾਣਗੇ। ਉਹਦਾ ਲਫ਼ਜ਼ ਸੀ। ਮਾਸਟਰ ਤਾਰਾ ਸਿੰਘ ਨੂੰ ਮਾਊਂਟਬੈਟਨ ਨੇ ਆਖਿਆ, ਮੈਂ ਬਣਾ ਰਿਹਾ ਐਗਰੀਮੈਂਟ, ਪੰਜਾਬੀ ਸੂਬਾ ਲੈ ਲੈ। ਮੈਂ ਪੰਜਾਬੀ ਸੂਬੇ ਦੀ ਗੱਲ ਕਰ ਰਿਹਾ, ਕਿਸੇ ਧਰਮ ਦੀ ਗੱਲ ਨਹੀਂ ਕਰ ਰਿਹਾ।